ਭਾਰਤ ਦੇ ਇਤਿਹਾਸ ਦੀ ਇੱਕ ਅਜਿਹੀ ਚੋਰੀ ਜਿਸ ਦੇ ਵਿੱਚ ਨਾ ਬੰਦੂਕਾਂ ਲੈ ਕੇ ਚੋਰ ਆਏ, ਨਾ ਕੋਈ ਗੋਲੀ ਚੱਲੀ, ਨਾ ਕੋਈ ਨਕਾਬਪੋਸ਼ ਆਇਆ, ਫਿਰ ਵੀ ਹਜ਼ਾਰਾਂ ਕਰੋੜਾਂ ਰੁਪਏ ਬੈਂਕਾਂ ਚੋਂ ਗਾਇਬ ਕਰ ਦਿੱਤੇ। ਇਹ ਚੋਰ ਸੀ ਇੱਕ ਚਾਚਾ ਤੇ ਭਤੀਜਾ, Nirav Modi ਤੇ Mehul Choksi ਦੀ ਕਹਾਣੀ। ਆਓ ਅੱਜ ਜਾਣਦੇ ਹਾਂ ਇਹਨਾਂ ਦੇ ਬਾਰੇ। ਭਾਰਤ ਦੇ ਇਤਿਹਾਸ ਦੇ ਵਿੱਚੋਂ ਇੱਕ ਸਭ ਤੋਂ ਵੱਡਾ ਘਟਾਲਾ ਆਂਦਾ ਵਾ Punjab National Bank scam, ਜਿਸ ਦਾ ਚੌਦਾਂ ਹਜ਼ਾਰ ਕਰੋੜ ਰੁਪਈਆ ਲੁੱਟ ਕੇ ਲੈ ਗਏ Mehul Choksi ਤੇ Nirav Modi. ਗੱਲ ਦੋ ਹਜ਼ਾਰ ਅਠਾਰਾਂ ਦੀ ਆ। ਪੰਜਾਬ ਨੈਸ਼ਨਲ ਬੈਂਕ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਖਾਤੇ ਵਿੱਚੋਂ ਕਰੋੜਾਂ ਨਹੀਂ, ਹਜ਼ਾਰਾਂ ਕਰੋੜਾਂ ਰੁਪਈਆ ਗਾਇਬ ਹਨ। ਜਦ ਉਹਨਾਂ ਨੇ ਇਸ ਦੇ ਬਾਰੇ ਪਤਾ ਕੀਤਾ ਤਾਂ ਉੱਥੋਂ ਪਤਾ ਲੱਗਾ ਕਿ Nirav Modi ਤੇ Mehul Choksi ਨੇ ਨਕਲੀ ਐਲਓਜੀ, ਮਤਲਬ ਕਿ ਲੈਟਰ ਆਫ ਅੰਡਰਸਟੈਂਡਿੰਗ ਤਿਆਰ ਕਰਵਾ ਕੇ ਵਿਦੇਸ਼ੀ ਬੈਂਕਾਂ ਤੋਂ ਹਜ਼ਾਰਾਂ ਕਰੋੜ ਰੁਪਏ ਦਾ ਲੋਨ ਚੱਕ ਲਿਆ ਹੈ, ਕਰਜ਼ਾ ਲੈ ਲਿਆ ਵਾ। ਹੁਣ ਤੁਸੀਂ ਸੁਣਦੇ ਹੋਣੇ ਆ ਕਿ ਐਲਓਜੀ ਕੀ ਹੁੰਦਾ ਵਾ। ਆਓ ਇਸ ਦੇ ਬਾਰੇ ਵਿਸਤਾਰ ਦੇ ਨਾਲ ਜਾਣਦੇ ਹਾਂ। ਐਲਓਜੀ ਨੂੰ ਅਗਰ ਸਾਫ਼ ਤੇ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹੀਏ ਤਾਂ ਇਹ ਇਦਾਂ ਵਾ ਕਿ ਅਗਰ ਕੋਈ ਬੰਦਾ ਕੋਈ ਸਮਾਨ ਖਰੀਦ ਰਿਹਾ ਵਾ, ਉਹ ਤੋਂ ਪੈਸੇ ਵਾਪਸ ਨਹੀਂ ਹੁੰਦੇ, ਤਾਂ ਦੂਸਰਾ ਬੰਦਾ ਉਸ ਦੀ ਗਾਰੰਟੀ ਚੱਕਦਾ ਕਿ ਜੇ ਇਹ ਬੰਦਾ ਪੈਸੇ ਵਾਪਸ ਨਹੀਂ ਕਰਦਾ ਤਾਂ ਮੈਂ ਇਹਦਾ ਗਰੰਟਰ ਹਾਂ, ਮੈਂ ਪੈਸੇ ਵਾਪਸ ਕਰੂੰਗਾ। ਪਰ ਜਦ Nirav Modi ਉਹਨਾਂ ਨੇ ਪੰਜਾਬ ਨੈਸ਼ਨਲ ਬੈਂਕ ਦੇ ਲੈਟਰ ਬਾਹਰਲੇ ਵਿਦੇਸ਼ਾਂ ਬੈਂਕਾਂ ਦੇ ਵਿੱਚ ਦਿੱਤੇ ਤਾਂ ਉਹਨਾਂ ਨੇ ਕੀ ਈਮੇਲ ਭੇਜਦੇ ਆ ਬੈਂਕ ਨੂੰ, ਤੇ ਜਦੋਂ ਈਮੇਲ ਬੈਂਕ ਨੂੰ ਗਈ ਤਾਂ ਬੈਂਕ ਦੇ ਕਰਮਚਾਰੀ ਵੀ ਨਾਲ ਰਲੇ ਹੋਏ ਸੀ ਤੇ ਉਹਨਾਂ ਨੇ ਉੱਥੋਂ ਸਹੀ ਕਰਤਾ, ਹਾਂ ਬਈ ਠੀਕ ਆ, ਇਹ ਬੰਦਾ ਵਧੀਆ ਵਾ, ਅਗਰ ਪੈਸੇ ਨਹੀਂ ਵਾਪਸ ਕਰੂਗਾ ਤਾਂ ਅਸੀਂ ਕਰਾਂਗੇ। ਪਰ ਪਤਾ ਉਦੋਂ ਲੱਗਾ ਜਦ ਹਜ਼ਾਰਾਂ ਕਰੋੜਾਂ ਦਾ ਉਹਨਾਂ ਦੇ ਨਾਲ ਸਕੈਮ ਹੋ ਚੁੱਕਾ ਸੀ। ਦੋਸਤੋ, ਜਿਵੇਂ ਹੀ ਮਾਮਲਾ ਖੁੱਲਦਾ ਵਾ, Mehul Choksi ਤੇ Nirav Modi ਦੇਸ਼ ਛੱਡ ਕੇ ਭੱਜ ਜਾਂਦੇ ਆ। ਉਹ ਐਂਟੀਗ ਤੇ ਬਾਰਾਮੁੰਡਾ ਦੇ ਵਿੱਚ ਜਾ ਕੇ ਵਸਣ ਲੱਗ ਪੈਂਦੇ ਆ ਤੇ ਉੱਥੇ ਦੀ ਸਿਟੀਜ਼ਨਸ਼ਿਪ ਲੈ ਲੈਂਦੇ ਆ ਤਾਂ ਕਿ ਭਾਰਤੀ ਕਾਨੂੰਨ ਉਹਨਾਂ ਨੂੰ ਵਾਪਸ ਨਾ ਲਿਆ ਸਕੇ। ਉਸ ਸਮੇਂ ਚੌਕਸੀ ਨੇ ਕਿਹਾ ਕਿ ਮੈਂ ਬੇਕਸੂਰ ਹਾਂ, ਮੈਨੂੰ ਸਿਆਸੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਰ ਹਕੀਕਤ ਕੁਝ ਹੋਰ ਸੀ। C B I ਤੇ E D ਨੇ ਉਸ ਦੇ ਖਿਲਾਫ ਗੰਭੀਰ ਦੋਸ਼ ਲਗਾਏ, ਮਨੀ ਲਾਂਡਰਿੰਗ, ਫਰਾਡ, ਕਰਪਸ਼ਨ ਦੇ ਮਾਮਲੇ ਦਰਜ ਕੀਤੇ ਗਏ। ਦੋਸਤੋ, ਭਾਰਤ ਨੇ ਕਈ ਦੇਸ਼ਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਾਨੂੰਨੀ ਲੜਾਈਆਂ ਲੜੀਆਂ। ਉਹ Mehul Choksi ਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਸਨ, ਪਰ Mehul Choksi ਦੀ ਸਥਿਤੀ ਦਾ ਪਤਾ ਨਹੀਂ ਲੱਗਦਾ ਸੀ ਕਿ ਉਹ ਹੈ ਕਿੱਥੇ, ਕਿਤੇ ਗੁੰਮ ਹੈ ਜਾਂ ਫਿਰ ਕਿਸੇ ਨੇ ਕਿਡਨੈਪ ਕਰ ਲਿਆ। ਪਰ ਉਹਨਾਂ ਨੂੰ ਇੱਕ ਸਮੇਂ ਬੈਲਜੀਅਮ ਦੇ ਵਿੱਚ ਦੇਖਿਆ ਗਿਆ। ਬੈਲਜੀਅਮ ਦੇ ਵਿੱਚ ਉਹ ਆਪਣੇ ਇਲਾਜ ਕਰਵਾਉਣ ਲਈ ਆਏ ਸੀ ਕਿਉਂਕਿ ਕਿਸੇ ਗੰਭੀਰ ਬਿਮਾਰੀ ਨੇ ਉਹਨਾਂ ਨੂੰ ਜਕੜ ਲਿਆ ਸੀ। ਜਦੋਂ ਹੀ ਬੈਲਜੀਅਮ ਦੇ ਵਿੱਚ ਦੇਖਿਆ ਗਿਆ ਤਾਂ ਭਾਰਤੀ ਸਰਕਾਰ ਨੇ ਬੈਲਜੀਅਮ ਸਰਕਾਰ ਨੂੰ ਕਿਹਾ ਕਿ ਇਹ ਭਗੌੜਾ ਹੈ, ਇਸ ਨੂੰ ਫੜ ਕੇ ਵਾਪਸ ਭੇਜਿਆ ਜਾਵੇ। ਬੈਲਜੀਅਮ ਸਰਕਾਰ ਨੇ ਸਾਰੀ ਸਥਿਤੀ ਦੇਖੀ, ਸਾਰੇ ਸਬੂਤ ਦੇਖੇ ਤੇ ਹੁਣ ਵਾਪਸੀ ਹੋ ਰਹੀ ਆ Mehul Choksi ਦੀ ਭਾਰਤ ਦੇ ਵਿੱਚ। ਜਿੱਦਾਂ ਇਹ ਖਬਰ ਸੋਸ਼ਲ ਮੀਡੀਆ ਤੇ ਆਈ ਤੇ ਲੋਕਾਂ ਦਾ ਰਿਐਕਸ਼ਨ ਸੀ ਕਿ ਜਿਸ ਜਿਸ ਨੇ ਵੀ ਦੇਸ਼ ਦਾ ਪੈਸਾ ਲੁੱਟਿਆ ਵਾ, ਉਸ ਨੂੰ ਫੜ ਕੇ ਵਾਪਸ ਭਾਰਤ ਲੈ ਕੇ ਆਉਣਾ ਚਾਹੀਦਾ ਵਾ, ਜੇਲ੍ਹ ਦੇ ਵਿੱਚ ਪਾਣਾ ਚਾਹੀਦਾ ਵਾ। ਲੋਕਾਂ ਦੇ ਟੈਕਸ ਦਾ ਪੈਸਾ ਖਾਦਾ ਵਾ, ਲੋਕਾਂ ਦੀ ਮਿਹਨਤ ਦੀ ਕਮਾਈ ਦਾ ਪੈਸਾ ਲੈ ਕੇ ਭੱਜੇ ਸੀ। ਹੁਣ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ, ਕਿੰਨੇ ਸਾਲ ਲਈ ਜੇਲ੍ਹ ਦੇ ਅੰਦਰ ਹੋਣਾ ਚਾਹੀਦਾ ਵਾ, ਜਾਂ ਫਿਰ ਇਹਨਾਂ ਦੀ ਕੀ ਸਜ਼ਾ ਬਣਦੀ ਆ, ਉਹ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਆ। ਅਗਰ ਤੁਹਾਨੂੰ ਇਹ ਸਟੋਰੀ ਸਮਝ ਲੱਗ ਗਈ ਹੋਵੇ ਤਾਂ ਇਸ ਨੂੰ ਸ਼ੇਅਰ ਕਰ ਦਿਓ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਹੋਰ ਸਟੋਰੀਆਂ, ਸੱਚੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦਿਓ ਇਜਾਜ਼ਤ, ਮਿਲਦੇ ਹਾਂ ਥੋੜੇ ਸਮੇਂ ਬਾਅਦ।